ਮਾਵਾਂ ਦਾ ਆਸ਼ਰਮ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ, ਜਿੱਥੇ ਕਿ ਬਹੁਤ ਸਾਰੀਆਂ ਮਾਵਾਂ ਨੇ, ਬਹੁਤ ਸਾਰੀਆਂ ਭੈਣਾਂ ਨੇ, ਜਿਨ੍ਹਾਂ ਨੂੰ ਉਮੀਦ ਹੈ ਕਿ ਇੱਕ ਨਾ ਇੱਕ ਦਿਨ ਸਾਡੀ ਘਰ ਵਾਪਸੀ ਹੋਊਗੀ।
ਦੇਖੋ, ਜਿਹੜਾ ਇਹ ਜਜ਼ਬਾ ਜਾਂ ਜਿਹੜੀ ਸੋਚ ਹੁੰਦੀ ਹੈ ਨਾ, ਇਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਹੁੰਦੀ ਹੈ, ਇਨਸਾਨ ਦੇ ਵੱਸ ਦੇ ਵਿੱਚ ਕੁਝ ਨਹੀਂ ਹੁੰਦਾ। ਬਾਕੀ ਉਹਦੀ ਮਿਹਰ ਰਹੀ ਵੀ ਮੈਂ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਥੋੜ੍ਹਾ ਜਲਦੀ ਫਾਰਿਗ ਹੋ ਗਈ। ਮੈਂ ਇਨਸਾਨੀ ਰੂਪ ਦੇ ਵਿੱਚ ਜਨਮ ਲਿਆ ਤੇ ਪਰਮਾਤਮਾ ਦੇ ਘਰ ਵਾਪਸ ਜਾਣ ਤੋਂ ਪਹਿਲਾਂ ਜਿਹੜੇ ਲੋੜਵੰਦ ਲੋਕ ਹੈਗੇ ਆ, ਮੈਂ ਜਿਨ੍ਹਾਂ ਲਈ ਕੁਝ ਕਰ ਸਕਾਂ ਉਹਨਾਂ ਲਈ ਕਰਨਾ, ਤੇ ਉਹ ਪਰਮਾਤਮਾ ਨੇ ਮੇਰੀ ਸੋਚ ਨੂੰ ਨੇਪਰੇ ਚਾੜਿਆ। ਪਹਿਲਾਂ ਜਿਹੜੀ ਸਭ ਤੋਂ ਪਹਿਲੀ ਲੇਡੀ ਆਈ, ਉਹਦਾ ਨਾਂ ਲక్ష్ਮੀ ਸੀਗਾ। ਫਿਰ ਇੱਕ ਦੇ ਬਾਅਦ ਇੱਕ ਸਿਲਸਿਲਾ ਸ਼ੁਰੂ ਹੋ ਗਿਆ। ਜਦੋਂ ਅਸੀਂ ਸੁਰਤ 'ਚ ਹੁੰਦੇ ਉਦੋਂ ਸਾਨੂੰ ਕੋਈ ਪ੍ਰੋਬਲਮ ਨਹੀਂ, ਹਰ ਲੇਡੀ ਆਪਦੇ ਘਰ ਦੀ ਰਾਣੀ ਹੁੰਦੀ ਹੈ, ਰਾਈਟ? ਜਦੋਂ ਬਜ਼ੁਰਗ ਅਵਸਥਾ 'ਚ ਜਾਂਦੀ ਹੈ, ਘਰ ਦੇ ਹਾਲਾਤ ਜਾਂ ਕੋਈ ਦਿਮਾਗੀ ਹਾਲਤ ਇੱਦਾਂ ਦੀ ਹੋ ਜਾਂਦੀ ਹੈ ਵੀ ਉਹ ਉਹ ਕੋਈ ਵੀ ਸਮਾਜ ਜਿਹੜਾ ਹੈਗਾ ਉਹ ਉਹਦੀ ਮਦਦ ਕਰਨ ਲਈ ਅੱਗੇ ਨਹੀਂ ਆਉਂਦਾ, ਉਦੋਂ ਦੀ ਮਦਦ ਲਈ ਕੋਈ ਨਹੀਂ ਆਉਂਦਾ। ਤਾਂ ਫਿਰ ਮੈਨੂੰ ਲੱਗਿਆ ਵੀ ਮਾਵਾਂ ਨੂੰ ਸਭ ਤੋਂ ਜ਼ਿਆਦਾ ਆਸਰੇ ਦੀ ਜ਼ਰੂਰਤ ਹੈਗੀ। ਤੇ ਇਹਦੇ ਵਿੱਚ ਹੁਣ ਤੱਕ ਅਸੀਂ ਇੱਕ ਸੌ ਅਠਤਾਲੀ ਲੇਡੀਜ਼ ਨੂੰ ਡੀਲ ਕਰ ਚੁੱਕੇ ਹਾਂ, ਜਿਹਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਆ ਠੀਕ ਹੋ ਕੇ, ਅਬਵ ਏਟੀ, ਉਹ ਠੀਕ ਹੋ ਕੇ ਘਰਾਂ ਨੂੰ ਜਾ ਚੁੱਕੀਆਂ, ਤੇ ਬਾਕੀ ਜਿਹੜੇ ਚਾਲੀ ਕੁ ਦੇ ਮੈਂਬਰ ਜਿਹੜੇ ਹੈਗੇ ਆ ਸਾਡੇ ਕੋਲ ਐਟ ਟਾਈਮ, ਇਸ ਟਾਈਮ ਤੇ ਹੈਗੇ ਆ।
ਤੇ ਜਦੋਂ ਫਿਰ ਇਹੋ ਜਿਹੀਆਂ ਚੀਜ਼ਾਂ ਇੱਥੇ ਫੇਸ ਕਰਦੇ ਹੋ, ਉਹ ਦਰਦ ਮਹਿਸੂਸ ਹੁੰਦਾ ਕਿ ਦਿਲ ਨੂੰ ਵੀ ਯਾਰ ਇਹਨਾਂ ਦਾ ਵੀ ਪਰਿਵਾਰ ਹੁੰਦਾ ਜਾਂ?
ਮੇਰੀ ਹੁਣ ਤੱਕ ਦੀ ਉਮਰ ਦੇ ਵਿੱਚ ਜਿੰਨੇ ਵੀ ਦੁਨੀਆਂਦਾਰੀ ਦੇ ਮਾਮਲੇ 'ਚ ਵਹਿਮ ਸੀ ਨਾ, ਉਹ ਪਿਛਲੇ ਚਾਰ ਸਾਲਾਂ 'ਚ ਚੱਕੇ ਗਏ ਸਾਰੇ ਦੇ। ਤਾਂ ਹੁਣ ਤਾਂ ਜਿੱਦਾਂ ਸਤਿੰਦਰ ਸਰਤਾਜ ਕਹਿੰਦੇ ਨਾ, ਮਨ ਪਹਿਲਾਂ ਜਿਹਾ ਨਹੀਂ ਰਿਹਾ, ਹੁਣ ਇਹ ਹੋਰ ਹੋ ਗਿਆ, ਤੇ ਹੁਣ ਉਹ ਹਾਲਾਤ ਹੋ ਗਿਆ। ਹੁਣ ਮਤਲਬ ਲੱਗਦਾ ਵੀ ਹਾਂਜੀ, ਜੋ ਤੈਨੂੰ ਪਰਮਾਤਮਾ ਨੇ ਡਿਊਟੀ ਲਾਈ ਉਹ ਤੂੰ ਕਰ, ਬਾਕੀ ਕਿਸੇ ਦੀ ਗੱਲ ਸੁਣਨ ਦੀ ਲੋੜ ਨਹੀਂ ਹੈਗੀ, ਬਹਾਨੇ ਤਾਂ ਬਹੁਤ ਹੈਗੇ।
ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਮ ਹੈ ਦੂਜਾ। ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ। ਮਾਂ ਦਾ ਦਰਜਾ ਕਹਿੰਦੇ ਰੱਬ ਦੇ ਬਰਾਬਰ ਹੁੰਦਾ, ਪਰ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਅਜਿਹੀਆਂ ਵੀ ਮਾਵਾਂ ਨੇ ਜਿਨ੍ਹਾਂ ਨੂੰ ਆਪਣੇ ਪੁੱਤਾਂ ਦੀ ਲੋੜ ਹੈ, ਅਜਿਹੀਆਂ ਵੀ ਮਾਵਾਂ ਨੇ ਜਿਨ੍ਹਾਂ ਨੂੰ ਸਾਡੇ ਸਾਥ ਦੀ ਲੋੜ ਹੈ, ਅਜਿਹੀਆਂ ਵੀ ਪੰਜਾਬ ਦੇ ਵਿੱਚ ਮਾਵਾਂ ਨੇ ਜਿਨ੍ਹਾਂ ਨੂੰ ਉਮੀਦ ਹੈ ਆਪਣੇ ਘਰ ਵਾਪਸੀ ਦੀ। ਤੇ ਅੱਜ ਅਸੀਂ ਇੱਕ ਆਸ਼ਰਮ ਦੇ ਵਿੱਚ ਖੜ੍ਹੇ ਹਾਂ ਜੋ ਕਿ ਮਾਵਾਂ ਦਾ ਆਸ਼ਰਮ ਹੈ। ਤੇ ਮੈਂ ਸਲਾਮ ਕਰਦਾ ਡਾਕਟਰ ਰਣਦੀਪ ਕੌਰ ਦੇ ਜਜ਼ਬੇ ਨੂੰ, ਜਿਨ੍ਹਾਂ ਨੇ ਮਾਵਾਂ ਨੂੰ ਸਾਂਭਣ ਦਾ ਜ਼ਿੰਮਾ ਆਪਣੇ ਸਿਰ ਲਿਆ ਹੋਇਆ। ਮਾਵਾਂ ਦਾ ਆਸ਼ਰਮ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ, ਜਿੱਥੇ ਕਿ ਬਹੁਤ ਸਾਰੀਆਂ ਮਾਵਾਂ ਨੇ, ਬਹੁਤ ਸਾਰੀਆਂ ਭੈਣਾਂ ਨੇ, ਜਿਨ੍ਹਾਂ ਨੂੰ ਉਮੀਦ ਹੈ ਕਿ ਇੱਕ ਨਾ ਇੱਕ ਦਿਨ ਸਾਡੀ ਘਰ ਵਾਪਸੀ ਹੋਊਗੀ। ਦੇਖ ਕੇ ਮਨ ਤਾਂ ਜ਼ਰੂਰ ਭਾਵੁਕ ਹੁੰਦਾ ਹੈ ਕਿ ਸਾਡੇ ਵੀ ਪਰਿਵਾਰ ਨੇ, ਅਸੀਂ ਵੀ ਪਰਿਵਾਰਾਂ ਵਾਲੇ ਹਾਂ, ਪਰ ਜਿਹੜੇ ਇਹ ਲੋਕ ਇਹਨਾਂ ਕੋਲ ਨੇ ਤਾਂ ਉਹਨਾਂ ਦੇ ਪਰਿਵਾਰ ਕਿੱਥੇ ਹੈ? ਬੜਾ ਧੱਕਾ ਵੀ ਕਈਆਂ ਦੇ ਨਾਲ ਹੋਇਆ ਤੇ ਪਰ ਡਾਕਟਰ ਰਣਦੀਪ ਕੌਰ ਦੇ ਜਜ਼ਬੇ ਨੂੰ ਸਲਾਮ ਹੈ, ਹਿੰਮਤ ਨੂੰ ਸਲਾਮ ਹੈ ਜਿਨ੍ਹਾਂ ਨੇ ਇਹਨਾਂ ਨੂੰ ਸਾਂਭਿਆ। ਰਣਦੀਪ ਕੌਰ ਸਿੱਧੂ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਹੀ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜਿੱਦਾਂ ਕਿ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਬੜਾ ਹਿੰਮਤ ਵਾਲਾ ਕੰਮ ਹੈ, ਬੜਾ ਮਰਦਾਂ ਦੇ ਵਾਂਗੂ ਡਟੇ ਹੋਏ ਹੋ ਤੁਸੀਂ, ਪੂਰਾ ਮਾਵਾਂ ਨੂੰ ਤੁਸੀਂ ਸਾਂਭਿਆ ਹੋਇਆ। ਸੋ ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਕਿਵੇਂ ਹੁੰਦੀ ਹੈ ਇਸ ਆਸ਼ਰਮ ਦੀ?
ਦੇਖੋ, ਜਿਹੜਾ ਇਹ ਜਜ਼ਬਾ ਜਾਂ ਜਿਹੜੀ ਸੋਚ ਹੁੰਦੀ ਹੈ ਨਾ, ਇਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਹੁੰਦੀ ਹੈ। ਇਨਸਾਨ ਦੇ ਵੱਸ ਦੇ ਵਿੱਚ ਕੁਝ ਨਹੀਂ ਹੁੰਦਾ। ਕੁਝ ਚੀਜ਼ਾਂ ਪਰਮਾਤਮਾ ਦੀ ਇਨਬਿਲਟ ਹੀ ਹੁੰਦੀਆਂ, ਮਤਲਬ ਇਹ ਜਜ਼ਬਾ ਵੀ, ਇਹ ਸੋਚ ਵੀ, ਸਾਰੀਆਂ ਚੀਜ਼ਾਂ। ਬਾਕੀ ਉਹਦੀ ਮਿਹਰ ਰਹੀ ਵੀ ਮੈਂ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਥੋੜ੍ਹਾ ਜਲਦੀ ਫਾਰਿਗ ਹੋ ਗਈ, ਅਤੇ ਜਿਹੜੀ ਉਹ ਭਾਵਨਾ ਸੀਗੀ ਬਹੁਤ ਸਾਲਾਂ ਦੀ ਸੀ, ਮਤਲਬ ਵੀ ਮੈਂ ਇਨਸਾਨੀ ਰੂਪ ਦੇ ਵਿੱਚ ਜਨਮ ਲਿਆ ਅਤੇ ਪਰਮਾਤਮਾ ਦੇ ਘਰ ਵਾਪਸ ਜਾਣ ਤੋਂ ਪਹਿਲਾਂ ਜਿਹੜੇ ਲੋੜਵੰਦ ਲੋਕ ਹੈਗੇ ਆ, ਮੈਂ ਜਿਨ੍ਹਾਂ ਲਈ ਕੁਝ ਕਰ ਸਕਾਂ ਉਹਨਾਂ ਲਈ ਕਰਨਾ, ਅਤੇ ਉਹ ਪਰਮਾਤਮਾ ਨੇ ਮੇਰੀ ਸੋਚ ਨੂੰ ਨੇਪਰੇ ਚਾੜ੍ਹਿਆ, ਉਹਦੇ 'ਚ ਸਾਥ ਦਿੱਤਾ ਮਤਲਬ, ਔਰ ਉਹ ਪਿਛਲੇ ਚਾਰ ਸਾਲ ਤੋਂ ਨਿਰੰਤਰ ਜਾਰੀ ਹੈ।
ਮੈਂ ਨਾ ਤੁਹਾਡੇ ਇਹ ਮੰਨ ਲਓ ਇੱਥੇ ਜਦੋਂ ਮੈਂ ਐਂਟਰ ਕੀਤਾ ਸੀ ਤਾਂ ਇੱਕ ਚੀਜ਼ ਮੈਂ ਤੁਹਾਡੇ ਪਿੱਛੇ ਬੋਰਡ ਵੀ ਸ਼ਾਇਦ ਲੱਗਿਆ ਹੋਇਆ ਮੈਂ ਪੜ੍ਹਿਆ ਸੀ, ਕਹਿੰਦੇ ਜੇ ਇਨਸਾਨ ਨੂੰ ਦੇਖ ਕੇ ਤੁਹਾਡੀ ਇਨਸਾਨੀਅਤ ਜਾਗਦੀ ਹੈ, ਤੁਹਾਡੇ ਦਿਲ ਨੂੰ ਦਰਦ ਹੁੰਦਾ, ਤਾਂ ਸਮਝ ਲਓ ਰੱਬ ਨੇ ਤੁਹਾਨੂੰ ਇਨਸਾਨ ਬਣਾ ਕੇ ਗਲਤੀ ਨਹੀਂ ਕੀਤੀ। ਪਹਿਲਾਂ ਆਸ਼ਰਮ ਦੇ ਵਿੱਚ ਕੌਣ ਆਇਆ ਸੀ, ਕਿਵੇਂ ਸ਼ੁਰੂਆਤ ਹੋਈ?
ਦੇਖੋ, ਜਿਹੜੀ ਇਹ ਇਹ ਭਾਵਨਾ ਸੀ, ਮੈਂ ਤੁਹਾਨੂੰ ਜਦੋਂ ਪਹਿਲਾਂ ਜ਼ਿਕਰ ਕੀਤਾ, ਬਹੁਤ ਪੁਰਾਣੀ ਸੀ। ਮਤਲਬ ਮੈਂ ਚਾਹੁੰਦੀ ਸੀ ਮੈਂ ਕੁਛ ਕਰਨਾ, ਪਰ ਕੀ ਕਰਨਾ ਇਹਦੇ ਬਾਰੇ 'ਚ ਮੈਨੂੰ ਵੀ ਨਹੀਂ ਸੀ ਪਤਾ। ਫਿਰ ਕੁਛ ਟਾਈਮ ਪਹਿਲਾਂ ਮੇਰੇ ਨਾਲ ਇੱਕ ਹਾਦਸਾ, ਮਤਲਬ ਮੇਰੇ ਨਾਲ ਨਹੀਂ ਵਾਪਰਿਆ, ਮੈਂ ਇੱਕ ਹਾਦਸੇ ਦਾ ਹਿੱਸਾ ਬਣੀ। ਮਤਲਬ ਜਿੱਦਾਂ ਕੋਈ ਲੇਡੀ ਸੀ, ਉਹ ਘਰ ਤੋਂ ਬਾਹਰ ਸੀ, ਮੈਂਟਲੀ ਅਪਸੈਟ ਸੀ, ਥੋੜ੍ਹੀ ਸੀ, ਮਤਲਬ ਜ਼ਿਆਦਾ ਨਹੀਂ, ਡਿਪਰੈਸ਼ਨ ਦਾ ਸ਼ਿਕਾਰ ਜਿਹਨੂੰ ਕਹਿ ਸਕਦੇ ਹਾਂ। ਅਤੇ ਜਦੋਂ ਮੇਰਾ ਉਹਦੇ ਨਾਲ ਵਾਹ ਪਿਆ, ਰਾਤ ਨੂੰ ਸੀ ਬਾਹਰ ਉਹ, ਤੇ ਫਿਰ ਮੈਂ ਇੱਕ ਚੀਜ਼ ਨੂੰ ਇਮੈਜਿਨ ਕੀਤਾ ਵੀ ਅਗਰ ਇਹ ਅੱਜ ਘਰ ਵਾਪਸ ਨਾ ਜਾਂਦੀ, ਮੈਂ ਛੋਟੀ ਜਿਹੀ ਐਫਰਟ ਹੀ ਨਾ ਕਰਦੀ ਇਹਨੂੰ ਘਰ ਤੱਕ ਪਹੁੰਚਾਉਣ ਦੀ, ਤਾਂ ਸ਼ਾਇਦ ਜ਼ਿੰਦਗੀ ਦੇ ਵਿੱਚ ਇਹਨੇ ਘਰ ਕਦੇ ਵਾਪਸ ਹੀ ਨਹੀਂ ਸੀ ਜਾਣਾ। ਠੀਕ ਹੈ, ਉਹ ਉਹਨੇ ਮੈਨੂੰ ਇੱਕ ਰਾਹ ਦਿਖਾ ਦਿੱਤਾ, ਇੱਕ ਮਤਲਬ ਜਿੱਦਾਂ ਆਪਾਂ ਗਾਈਡਲਾਈਨ ਕਹਿੰਦੇ ਹਾਂ ਜਾਂ ਮਤਲਬ ਮਾਰਗਦਰਸ਼ਕ, ਉਹ ਚੀਜ਼ ਹੋ ਨਿਬੜੀ ਮੇਰੇ ਲਈ। ਤਾਂ ਉਹਦੇ ਤੋਂ ਬਾਅਦ ਫਿਰ ਮੈਂ ਮਤਲਬ ਜਿਹੜੇ ਗੁਰਪ੍ਰੀਤ ਭਾਜੀ ਹੈ ਮਨੁੱਖਤਾ ਦੀ ਸੇਵਾ ਵਾਲੇ, ਮੈਂ ਉਹਨਾਂ ਨੂੰ ਵੀ ਫੋਲੋ ਕਰਦੀ ਸੀ, ਔਰ ਮੈਨੂੰ ਲੱਗਦਾ ਸੀ ਜੇ ਉਹ ਆਦਮੀ ਹੋ ਕੇ ਆਦਮੀਆਂ ਲਈ ਕਰ ਸਕਦੇ ਆ ਤਾਂ ਮੈਂ ਲੇਡੀ ਹੋ ਕੇ ਲੇਡੀਜ਼ ਲਈ ਕਿਉਂ ਨਹੀਂ ਕਰ ਸਕਦੀ, ਹੈ ਨਾ? ਅਤੇ ਜਦੋਂ ਜ਼ਿਆਦਾ ਨਹੀਂ ਕਰ ਸਕਦੀ ਤਾਂ ਜਿੰਨਾ ਕੁ ਹੋ ਸਕਦਾ ਮੈਨੂੰ ਉਨਾ ਕੁ ਜ਼ਰੂਰ ਕਰਨਾ ਚਾਹੀਦਾ। ਇਹ ਭਾਵਨਾ ਦੀ ਸ਼ੁਰੂਆਤ ਹੋਈ, ਇਹ ਜਗ੍ਹਾ ਖਰੀਦੀ, ਇਹ ਬਿਲਡਿੰਗ ਬਣੀ, ਫਿਰ ਇੱਕ ਦੇ ਬਾਅਦ ਇੱਕ ਸਿਲਸਿਲਾ ਸ਼ੁਰੂ ਹੋ ਗਿਆ। ਮਤਲਬ ਪਹਿਲਾਂ ਜਿਹੜੀ ਸਭ ਤੋਂ ਪਹਿਲੀ ਲੇਡੀ ਆਈ, ਉਹਦਾ ਨਾਂ ਲਕਸ਼ਮੀ ਸੀਗਾ, ਰਾਈਟ? ਉਹਦਾ ਉਹਨੂੰ ਪੈਰਾਲਾਈਜ਼ ਦੀ ਉਹ ਮਰੀਜ਼ ਸੀਗੀ, ਔਰ ਉਹਦਾ ਬੇਟਾ ਨਸ਼ੇੜੀ ਸੀ, ਔਰ ਉਹਨੇ ਉਹਨੂੰ ਘਰ ਤੋਂ ਬਾਹਰ ਸੁੱਟ ਕੇ ਆਪ ਕਿਤੇ ਹੋਰ ਚਲਾ ਗਿਆ ਸੀ, ਅਤੇ ਸਾਨੂੰ ਮੁਹੱਲੇ ਵਾਲਿਆਂ ਨੇ ਇਨਫੋਰਮ ਕੀਤਾ ਸੀ। ਉਹਦੇ ਨਾਲ ਉਹ ਮੇਰਾ ਪਹਿਲਾ ਕੇਸ ਸੀ, ਪਹਿਲੀ ਮਾਤਾ ਸੀ ਜਿਹੜੀ ਇਸ ਆਸ਼ਰਮ 'ਚ ਆਈ।
ਮੰਨ ਲਓ ਮਾਵਾਂ ਦਾ ਆਸ਼ਰਮ ਨਾਮ ਹੀ ਰੱਖਿਆ ਮਾਵਾਂ ਦਾ ਆਸ਼ਰਮ, ਇਹ ਕਿਵੇਂ ਆਇਆ ਵੀ ਇੱਕ ਮਾਵਾਂ ਦਾ ਆਸ਼ਰਮ ਵੀ ਨਾਂ ਰੱਖਿਆ ਜਾ ਸਕਦਾ ਹੈ?
ਜੀ ਜੀ। ਦੇਖੋ, ਜਿਹੜਾ ਆਸ਼ਰਮ ਔਰ ਘਰ, ਇਹਨਾਂ ਦੋਨਾਂ 'ਚ ਫਰਕ ਹੈਗਾ। ਜਿਹੜਾ ਘਰ ਹੁੰਦਾ ਉਹਦੇ ਵਿੱਚ ਤੁਹਾਨੂੰ ਪਰਿਵਾਰਕ ਮਾਹੌਲ ਮਿਲਦਾ, ਤੁਸੀਂ ਆਪਣੀ ਮਰਜ਼ੀ ਕਰ ਸਕਦੇ ਹੋ। ਆਸ਼ਰਮ ਦਾ ਮਤਲਬ ਹੁੰਦਾ ਆਸਰਾ, ਤਾਂ ਮੇਰਾ ਮਕਸਦ ਹੈਗਾ ਲੇਡੀਜ਼ ਨੂੰ ਆਸਰਾ ਦੇਣਾ, ਤਾਂ ਉਹਦੇ 'ਚ ਮੋਸਟਲੀ ਮਾਵਾਂ ਹੁੰਦੀਆਂ, ਕਿਉਂਕਿ ਜਦੋਂ ਅਸੀਂ, ਮੈਂ ਹੀ ਮੰਨ ਲਓ ਜਾਂ ਮੇਰੇ ਹਾਣ ਦੀ ਕੋਈ ਵੀ ਲੇਡੀ ਹੈ ਜਾਂ ਮੇਰੇ ਤੋਂ ਛੋਟੀ ਹੈ, ਜਦੋਂ ਅਸੀਂ ਸੁਰਤ 'ਚ ਹੁੰਦੇ ਉਦੋਂ ਸਾਨੂੰ ਕੋਈ ਪ੍ਰੋਬਲਮ ਨਹੀਂ, ਹਰ ਲੇਡੀ ਆਪਦੇ ਘਰ ਦੀ ਰਾਣੀ ਹੁੰਦੀ ਹੈ, ਰਾਈਟ? ਜਦੋਂ ਬਜ਼ੁਰਗ ਅਵਸਥਾ 'ਚ ਜਾਂਦੀ ਹੈ, ਘਰ ਦੇ ਹਾਲਾਤ ਜਾਂ ਕੋਈ ਦਿਮਾਗੀ ਹਾਲਤ, ਇੱਦਾਂ ਦੀ ਹੋ ਜਾਂਦੀ ਆ ਵੀ ਉਹ ਉਹ ਕੋਈ ਵੀ ਸਮਾਜ ਜਿਹੜਾ ਹੈਗਾ ਉਹ ਉਹਦੀ ਮਦਦ ਕਰਨ ਲਈ ਅੱਗੇ ਨਹੀਂ ਆਉਂਦਾ, ਨਾ ਕੋਈ ਰਿਸ਼ਤੇਦਾਰ। ਕਹਿਣ ਦਾ ਮਤਲਬ ਵੀ ਜਿੰਨੀ ਦੇਰ ਨੈਣ ਪ੍ਰਾਣ ਚੱਲਦੇ ਹੁੰਦੇ ਉਨੀ ਦੇਰ ਤੱਕ ਤਾਂ ਸਭ ਕੁਛ ਠੀਕ ਹੁੰਦਾ, ਔਰ ਉਹਦੇ ਕੋਲ ਵੀ ਵਿਚਾਰੀ ਕੋਈ ਟਾਈਮ ਨਹੀਂ ਹੁੰਦਾ। ਅਤੇ ਜਦੋਂ ਉਹ ਬੁੱਢੀ ਹੋ ਜਾਂਦੀ ਆ, ਉਦੋਂ ਉਹਨੂੰ ਜਦੋਂ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉਦੋਂ ਉਹਦੀ ਮਦਦ ਲਈ ਕੋਈ ਨਹੀਂ ਆਉਂਦਾ। ਤਾਂ ਫਿਰ ਮੈਨੂੰ ਲੱਗਿਆ ਵੀ ਮਾਵਾਂ ਨੂੰ ਸਭ ਤੋਂ ਜ਼ਿਆਦਾ ਆਸਰੇ ਦੀ ਜ਼ਰੂਰਤ ਹੈਗੀ, ਇਸ ਕਰਕੇ ਮਾਵਾਂ ਦਾ।
ਮੈਮ, ਜਿਵੇਂ ਇਸ ਆਸ਼ਰਮ ਦੀ ਆਪਾਂ ਗੱਲ ਕਰੀਏ ਤਾਂ ਕਿੰਨੇ ਮੈਂਬਰ ਨੇ ਹੁਣ ਟੋਟਲ ਤੁਹਾਡੇ ਕੋਲੇ?
ਗਗਨ ਜੀ, ਐਕਚੁਅਲ ਦੇ ਵਿੱਚ ਮੇਰਾ ਇਹ ਜਿਹੜਾ ਸਫ਼ਰ ਹੈ ਚਾਰ ਸਾਲ ਪਹਿਲਾਂ ਸ਼ੁਰੂ ਹੋਇਆ ਅਤੇ ਇਹਦੇ ਵਿੱਚ ਹੁਣ ਤੱਕ ਅਸੀਂ ਇੱਕ ਸੌ ਅਠਤਾਲੀ ਲੇਡੀਜ਼ ਨੂੰ ਡੀਲ ਕਰ ਚੁੱਕੇ ਹਾਂ, ਜਿਹਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਆ ਠੀਕ ਹੋ ਕੇ ਅਬਵ ਏਟੀ, ਉਹ ਠੀਕ ਹੋ ਕੇ ਘਰਾਂ ਨੂੰ ਜਾ ਚੁੱਕੀਆਂ, ਅਤੇ ਵੀਹ ਕੁ ਦੇ ਕਰੀਬ ਮੈਂਬਰ ਉਹ ਹੈਗੇ ਆ ਜਿਹੜੇ ਪਰਮਾਤਮਾ ਦੇ ਘਰ ਜਾ ਚੁੱਕੇ ਆ, ਮਤਲਬ ਇਸ ਦੁਨੀਆ ਤੋਂ ਚਲਾਣਾ ਕਰ ਗਏ। ਅਤੇ ਬਾਕੀ ਜਿਹੜੇ ਚਾਲੀ ਕੁ ਦੇ ਮੈਂਬਰ ਜਿਹੜੇ ਹੈਗੇ ਆ ਸਾਡੇ ਕੋਲ ਐਟ ਟਾਈਮ ਇਸ ਟਾਈਮ 'ਤੇ ਹੈਗੇ। ਮਤਲਬ ਇਹ ਸਿਲਸਿਲਾ ਜਿਹੜਾ ਇਹ ਵੱਧਦਾ ਘਟਦਾ ਰਹਿੰਦਾ, ਚਾਰ ਆ ਗਏ, ਦੋ ਚਲੇ ਗਏ, ਦੋ ਆ ਗਏ, ਚਾਰ ਚਲੇ ਗਏ, ਇੱਦਾਂ ਚੱਲਦਾ।
ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀ ਘਰ ਵਾਪਸੀ ਦੀ, ਕਈ ਤੁਹਾਡੇ ਕੋਲ ਜਿੱਦਾਂ ਕਿ ਔਰਤਾਂ ਹੁੰਦੀਆਂ ਨੇ ਜੋ ਆਵਾਜ਼ਾਂ ਮਾਰਦੀਆਂ ਨੇ ਆਪਣੇ ਪੁੱਤਰਾਂ ਨੂੰ ਵੀ ਮੈਨੂੰ ਘਰ ਲੈ ਜਾਓ, ਤੇ ਜਾਂ ਕਈਆਂ ਦੇ ਦਿਲ ਦੇ ਵਿੱਚ ਇਹ ਚੀਜ਼ ਹੁੰਦੀ ਹੈ ਮੈਂ ਘਰ ਵਾਪਸੀ ਕਰਨੀ ਆ, ਉਹਦੇ ਪਰਿਵਾਰ ਦੇ ਵਿੱਚ ਜਾਣਾ, ਤੇ ਜਦੋਂ ਫਿਰ ਇਹੋ ਜਿਹੀਆਂ ਚੀਜ਼ਾਂ ਇੱਥੇ ਫੇਸ ਕਰਦੇ ਹੋ, ਉਹ ਦਰਦ ਮਹਿਸੂਸ ਹੁੰਦਾ ਕਿ ਦਿਲ ਨੂੰ ਵੀ ਯਾਰ ਇਹਨਾਂ ਦਾ ਵੀ ਪਰਿਵਾਰ ਹੁੰਦਾ, ਜਾਂ ਲੱਗਦਾ ਕੁਛ ਨਾ ਕੁਛ?
ਮੇਰੀ ਹੁਣ ਤੱਕ ਦੀ ਉਮਰ ਦੇ ਵਿੱਚ ਜਿੰਨੇ ਵੀ ਦੁਨੀਆਂਦਾਰੀ ਦੇ ਮਾਮਲੇ 'ਚ ਵਹਿਮ ਸੀ ਨਾ, ਉਹ ਪਿਛਲੇ ਚਾਰ ਸਾਲਾਂ 'ਚ ਚੱਕੇ ਗਏ ਸਾਰੇ ਦੇ ਸਾਰੇ। ਮਤਲਬ ਇੱਕ ਦੇ ਬਾਅਦ ਇੱਕ ਪਰਦਾ ਖੁੱਲ੍ਹਦਾ ਗਿਆ, ਇੱਕ ਦੇ ਬਾਅਦ ਇੱਕ ਪਰਦਾ ਖੁੱਲ੍ਹਦਾ ਗਿਆ। ਮਤਲਬ ਹਰ ਇੱਕ ਲੇਡੀ, ਜਿਵੇਂ ਇੱਕ ਸੌ ਅਠਤਾਲੀ ਕੇਸਾਂ ਨੂੰ ਹੁਣ ਤੱਕ ਹੈਂਡਲ ਕੀਤਾ, ਅਤੇ ਇੱਕ ਸੌ ਅਠਤਾਲੀ ਉਹਨਾਂ ਦੇ ਪਿੱਛੇ ਸਟੋਰੀਆਂ ਸੀਗੀਆਂ, ਉਹਨਾਂ ਦੇ ਪਿੱਛੇ ਅਲੱਗ-ਅਲੱਗ ਰੀਜ਼ਨ ਸੀ, ਉਹਨਾਂ ਦੇ ਘਰ ਦਾ ਮਾਹੌਲ ਸੀ। ਤਾਂ ਹੁਣ ਤਾਂ ਜਿੱਦਾਂ ਸਤਿੰਦਰ ਸਰਤਾਜ ਕਹਿੰਦੇ ਨਾ, ਮਨ ਪਹਿਲਾਂ ਜਿਹਾ ਨਹੀਂ ਰਿਹਾ, ਹੁਣ ਇਹ ਹੋਰ ਹੋ ਗਿਆ, ਅਤੇ ਹੁਣ ਉਹ ਹਾਲਾਤ ਹੋ ਗਿਆ। ਹੁਣ ਮਤਲਬ ਲੱਗਦਾ ਵੀ ਹਾਂਜੀ ਜੋ ਤੈਨੂੰ ਪਰਮਾਤਮਾ ਨੇ ਡਿਊਟੀ ਲਾਈ ਉਹ ਤੂੰ ਕਰ, ਬਾਕੀ ਕਿਸੇ ਦੀ ਗੱਲ ਸੁਣਨ ਦੀ ਲੋੜ ਨਹੀਂ ਹੈਗੀ, ਬਹਾਨੇ ਤਾਂ ਬਹੁਤ ਹੈਗੇ।
ਮੁਸ਼ਕਲਾਂ ਵੀ ਆਈਆਂ ਇਹ ਚਾਰ ਸਾਲਾਂ ਦੇ ਸਫ਼ਰ, ਲੰਮਾ ਸਫ਼ਰ ਆਪਾਂ ਕਹਿ ਸਕਦੇ ਹਾਂ ਇਹਨੂੰ, ਸੰਘਰਸ਼ ਵੀ ਬੜਾ, ਹਿੰਮਤ ਦੀ ਲੋੜ ਹੁੰਦੀ ਹੈ, ਦਲੇਰੀ ਦੀ ਲੋੜ ਹੁੰਦੀ ਹੈ। ਤੁਸੀਂ ਇੱਕ ਮਰਦਾਂ ਵਾਂਗੂ ਡਟੇ ਹੋਏ ਹੋ, ਚਲੋ ਰੱਬ ਨੇ ਸੇਵਾ ਤੁਹਾਨੂੰ ਦਿੱਤੀ, ਤੁਹਾਡੇ ਜਜ਼ਬੇ ਨੂੰ ਸਲਾਮ ਆ, ਪਰ ਮੁਸ਼ਕਲਾਂ ਕਿਤੇ ਨਾ ਕਿਤੇ ਬੰਦੇ ਦਾ ਪਿੱਛਾ ਨਹੀਂ ਛੱਡਦੀਆਂ।
ਜੀ।
ਤੁਹਾਨੂੰ ਵੀ ਮੁਸ਼ਕਲਾਂ ਆਈਆਂ?
ਪਹਿਲਾਂ ਤਾਂ ਸੌਰੀ, ਮੈਂ ਤੁਹਾਨੂੰ ਇੱਕ ਗੱਲ 'ਤੇ ਕਹਿਣਾ ਚਾਹੁੰਦੀ ਹਾਂ, ਕਿਉਂਕਿ ਤੁਸੀਂ ਦੋ ਵਾਰੀ ਇੱਕ ਗੱਲ ਯੂਜ਼ ਕੀਤੀ ਵੀ ਮਰਦਾਂ ਵਾਂਗ। ਮਰਦ ਨੂੰ ਜਨਮ ਵੀ ਔਰਤ ਹੀ ਦਿੰਦੀ ਹੈ, ਰਾਈਟ? ਉਹੀ ਉਹਦੀ ਜਨਮਦਾਤਾ, ਉਹੀ ਉਹਨੂੰ ਪਾਲਣ ਵਾਲੀ ਹੈ, ਉਹਨੇ ਹੀ ਉਹਨੂੰ ਮਰਦ ਬਣਾਇਆ ਹੁੰਦਾ। ਉਹਦੇ ਅੰਦਰ ਉਹ ਭਾਵਨਾ, ਜਿਹੜਾ ਸੂਰਮਾ ਬਣਾਉਣਾ ਜਾਂ ਸਾਧ ਬਣਾਉਣਾ, ਉਹ ਵੀ ਇੱਕ ਮਾਂ ਦੇ ਹੱਥ ਦੇ ਵਿੱਚ ਹੁੰਦਾ, ਰਾਈਟ? ਅਤੇ ਜੇ ਪਰਮਾਤਮਾ ਉਹ ਬਖਸ਼ਿਸ਼ ਇੱਕ ਲੇਡੀ ਨੂੰ ਕਰ ਸਕਦਾ ਤਾਂ ਕੋਈ ਚੀਜ਼ਾਂ ਮੁਸ਼ਕਿਲ ਨਹੀਂ ਹੈਗੀਆਂ। ਇਹਨਾਂ ਨੂੰ ਡੀਲ ਕਰਨਾ ਮੇਰੇ ਲਈ ਕੋਈ ਬਹੁਤ ਜ਼ਿਆਦਾ ਟਫ ਟਾਸਕ ਨਹੀਂ ਰਿਹਾ। ਬਾਹਰਲੀ ਦੁਨੀਆ ਦੇ ਨਾਲ ਡੀਲ ਕਰਨਾ ਬਹੁਤ ਟਫ ਆ। ਬਾਹਰਲੇ ਲੋਕ ਜਿਹੜੇ ਮਤਲਬ ਜਿੰਨਾ ਜਿਹੜੇ ਇਹਨਾਂ ਦੇ ਘਰ ਦੇ ਆ ਜਾਂ ਕੁਛ ਵੀ ਆ, ਜਦੋਂ ਝੂਠ ਬੋਲਦੇ ਆ, ਸੌ ਤਰ੍ਹਾਂ ਦੇ ਬਹਾਨੇ ਮਾਰਦੇ ਆ, ਉਹ ਚੀਜ਼ਾਂ ਮੁਸ਼ਕਿਲ ਹੁੰਦੀਆਂ। ਉਹਨਾਂ ਨੂੰ ਡੀਲ ਕਰਨਾ, ਉਹਨਾਂ ਦੀਆਂ ਗੱਲਾਂ ਦੇ ਜਵਾਬ ਦੇਣੇ, ਉਹ ਮੁਸ਼ਕਿਲ ਹੈ। ਇਹਨਾਂ ਦੀਆਂ ਤਾਂ ਵਿਚਾਰੀਆਂ ਦੀ ਕੋਈ ਦਿੱਕਤ ਹੀ ਨਹੀਂ, ਛੋਟੀਆਂ ਛੋਟੀਆਂ ਸੋਚਾਂ ਇਹਨਾਂ ਦੀਆਂ, ਛੋਟੀਆਂ ਛੋਟੀਆਂ ਗੱਲਾਂ ਇਹਨਾਂ।
ਜੀ।
ਤੇ ਮੈਮ, ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਜਦੋਂ ਤੁਸੀਂ ਇੱਥੇ ਆਪਣੇ ਆਸ਼ਰਮ ਦੇ ਵਿੱਚ ਆਉਂਦੇ ਹੋ? ਤਾਂ ਜ- ਜਿੱਦਾਂ ਕਿ ਮੈਂ ਦੇਖ ਰਿਹਾ ਸੀ ਵੀ ਤੁਹਾਨੂੰ ਭੱਜ ਭੱਜ ਕੇ ਤੁਹਾਡੇ ਗਲੇ ਲੱਗਦੇ ਆ, ਇੱਕ ਉਮੀਦ ਹੁੰਦੀ ਹੈ, ਇੱਕ ਆਸ ਹੁੰਦੀ ਹੈ ਵੀ ਸਾਡਾ ਕੋਈ ਦੇਖ ਰੇਖ ਵਾਲੇ, ਕਿਉਂਕਿ ਹੁਣ ਤੁਸੀਂ ਇਹਨਾਂ ਦਾ ਸਭ ਕੁਝ ਹੋ। ਇੱਕ ਉਮੀਦ ਹੁੰਦੀ ਹੈ ਵੀ ਸਾਡੇ ਲਈ ਕੁਝ ਇਹ ਆਏ ਨੇ, ਸਾਡੇ ਲਈ ਕੁਝ ਨਵਾਂ ਲੈ ਕੇ ਆਉਣਗੇ, ਤੇ ਤੁਹਾਨੂੰ ਮਤਲਬ ਜੱਫੀ ਪਾਉਂਦੇ ਨੇ, ਪਿਆਰ ਦੇ ਨਾਲ ਤੁਹਾਡੇ ਗਲੇ ਲੱਗਦੇ ਨੇ, ਕਿਵੇਂ ਮਹਿਸੂਸ ਹੁੰਦਾ ਉਦੋਂ ਫਿਰ?
ਦੇਖੋ, ਮੈਂ ਇੱਕ ਜਿਹੜੀ ਲੇਡੀ ਹੁੰਦੀ ਹੈ ਨਾ, ਉਹਦੇ ਲਈ ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜਿਵੇਂ ਹੁਣ ਇਹ ਬਾਹਰ ਮਤਲਬ ਜਦੋਂ ਹੁੰਦੇ ਆ ਹਨਾ, ਮੈਂਟਲੀ ਅਪਸੈਟ ਆ, ਡਿਪਰੈਸ਼ਨ ਦਾ ਸ਼ਿਕਾਰ ਆ, ਪਤਾ ਨਹੀਂ ਕਿੰਨਾ ਟਾਈਮ ਹੋਇਆ ਘਰੋਂ ਬਾਹਰ ਨਿਕਲਣ ਨੂੰ, ਰੋਜ਼ ਇੱਕ ਹਾਦਸਾ ਵਾਪਰਦਾ। ਪਰ ਜਦੋਂ ਇਹ ਚਾਰ ਦੀਵਾਰੀ 'ਚ ਆ ਜਾਂਦੇ ਆ, ਦੋ ਦਿਨਾਂ ਦੇ ਬਾਅਦ, ਚਾਰ ਦਿਨਾਂ ਦੇ ਬਾਅਦ ਇੱਕ ਮਨ ਨੂੰ ਤਸੱਲੀ ਹੋ ਜਾਂਦੀ ਹੈ ਵੀ ਅਸੀਂ ਇੱਕ ਸੇਫ ਹੱਥਾਂ ਦੇ ਵਿੱਚ ਹੈਗੇ, ਰਾਈਟ। ਔਰ ਅੱਗੋਂ ਪਰਮਾਤਮਾ ਦੀ ਕਿਰਪਾ ਨਾਲ ਮੈਂ ਵੀ ਉਹ ਚੀਜ਼ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਦੀ ਹਾਂ ਵੀ ਇਹ ਆਪਣੇ ਮਨ ਨੂੰ ਸ਼ਾਂਤ ਰੱਖ ਸਕਣ। ਤੇ ਉਹ ਯਕੀਨ ਹੈ ਜਿਹੜਾ ਉਹ ਤੁਸੀਂ ਦੇਖਿਆ ਵੀ ਇਹ ਭੱਜ ਭੱਜ ਕੇ ਜੱਫੀ ਪਾਉਂਦੇ ਆ ਜਾਂ ਕੁਛ ਵੀ ਕਰਦੇ ਆ। ਹੁਣ ਇਹ ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਇਹਨਾਂ ਨੂੰ ਵੀ ਇੱਕ ਉਮੀਦ ਹੁੰਦੀ ਹੈ। ਮੈਂ ਨਾ ਪਿਛਲੇ ਦਸ ਕੁ ਦਿਨ ਤੋਂ ਥੋੜ੍ਹਾ ਬਿਮਾਰ ਸੀ, ਠੀਕ ਨਹੀਂ ਸੀ ਫਿਜ਼ੀਕਲੀ, ਤਾਂ ਉਹ ਮਤਲਬ ਅਪ ਡਾਊਨ ਚੱਲਦਾ ਰਿਹਾ ਇੱਦਾਂ, ਕਦੇ ਆ ਗਏ ਕਦੇ ਨਹੀਂ ਆ ਗਏ, ਤੇ ਇਹਨਾਂ ਦੇ ਸਾਰਿਆਂ ਦੇ ਚਿਹਰੇ ਉਤਰੇ ਹੋਏ ਸੀ। ਤੇ ਮੈਂ ਦੋ ਦਿਨ ਪਹਿਲਾਂ ਦੀ ਗੱਲ ਆ, ਮੈਂ ਇੱਕ ਸਾਡੇ ਮਾਤਾ ਜੀ ਬਹੁਤ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਾਤਾ ਜੀ ਜੇ ਮੈਂ ਚਲੀ ਗਈ ਦੁਨੀਆ ਤੋਂ, ਤਾਂ ਮੈਨੂੰ ਕਹਿੰਦੇ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ, ਜੇ ਤੈਨੂੰ ਕੁਛ ਹੋ ਗਿਆ ਫਿਰ ਸਾਡਾ ਮਤਲਬ ਉਮੀਦ ਤਾਂ ਓਬਵੀਅਸ ਹੈ ਜੀ ਬਿਲਕੁਲ। ਔਰ ਅਸੀਂ ਰਿਸ਼ਤਿਆਂ 'ਚ ਬੰਨੇ ਹੋਏ ਹਾਂ। ਇਹ ਮੈਨੂੰ ਕੋਈ ਆਪਣੀ ਬੇਟੀ ਸਮਝਦੀ ਆ, ਕੋਈ ਮੈਨੂੰ ਆਪਣੀ ਭਾਬੀ ਸਮਝਦੀ ਆ, ਕੋਈ ਕੁਛ ਸਮਝਦੀ ਆ, ਕੋਈ ਕੁਛ ਸਮਝਦੀ ਆ, ਤਾਂ ਓਬਵੀਅਸ ਹੈ ਫਿਰ ਉਹ ਪਿਆਰ ਤਾਂ ਬਣੇਗਾ ਹੀ।
ਮੈਂ ਗੱਲ ਕਰਾਂ ਵੀ ਜਿਹੜੀਆਂ ਤੁਹਾਡੇ ਕੋਲ ਇੱਥੇ ਮਾਵਾਂ ਨੇ, ਭੈਣਾਂ ਨੇ, ਕਿਸੇ ਦੀਆਂ ਬੱਚੀਆਂ ਨੇ, ਇਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਕੋਈ ਇਹੋ ਜਿਹੀ ਸਿਚੁਏਸ਼ਨ ਤੁਸੀਂ ਦੇਖੀ ਹੋਵੇ ਆਪਣੇ ਅੱਖੀਂ ਜਿਹਦੀ ਬਹੁਤ ਜ਼ਿਆਦਾ ਤਰਸਯੋਗ ਹਾਲਤ ਹੋਵੇ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਸੰਪਰਕ ਹੋਇਆ ਹੋਵੇ ਜਾਂ ਤੁਹਾਡੇ ਸੰਪਰਕ ਦੇ ਵਿੱਚੋਂ ਆਈ ਹੋਵੇ?
ਦੇਖੋ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਵੀ ਅਗਰ ਮੇਰਾ ਹੁਣ ਤੱਕ ਇੱਕ ਸੌ ਅੜਤਾਲੀ ਲੇਡੀਜ਼ ਨਾਲ ਵਾਹ ਪਿਆ ਤਾਂ ਇੱਕ ਸੌ ਅੜਤਾਲੀ ਦੀ ਹੀ ਸਟੋਰੀ ਹੈ। ਹਾਂ, ਇਹਦੇ ਚੋਂ ਇਹ ਕਹਿ ਸਕਦੇ ਹੋ ਵੀ ਅੱਧੀਆਂ ਕੁ ਦੀ ਜ਼ਿਆਦਾ ਸੈਂਸਿਟਿਵ ਹੋਏਗੀ, ਅੱਧੀਆਂ ਦੀ ਮਤਲਬ ਆਪਾਂ ਨੂੰ ਨਾਰਮਲ ਲੱਗਦੀ ਹੈ। ਦੋ ਤਿੰਨ ਮਹੀਨੇ ਪਹਿਲਾਂ ਅਸੀਂ ਇੱਕ ਪਟਿਆਲੇ ਤੋਂ ਲੜਕੀ ਨੂੰ ਰੈਸਕਿਊ ਕੀਤਾ ਸੀਗਾ। ਉਹ ਵਹਿਮ ਦੇ ਵਿੱਚ ਪੈਰਾਂ ਭਾਰ ਬੈਠ ਕੇ ਤੁਰਦੀ ਸੀ, ਹਾਲਾਂਕਿ ਮਤਲਬ ਉਹਦੇ ਦਿਮਾਗੀ ਪ੍ਰੋਬਲਮ ਸੀ, ਫਿਜ਼ੀਕਲੀ ਉਹਨੂੰ ਕੋਈ ਪ੍ਰੋਬਲਮ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਉਹ ਚੱਲਣ ਲੱਗੀ ਹੈ, ਰਾਈਟ। ਉਵੇਂ ਹੀ ਇੱਕ ਮਾਤਾ ਜੀ ਹੋਰ ਹੈਗੇ ਸਾਡੇ ਕੋਲ, ਉਹਨਾਂ ਦੇ ਚਾਰ ਬੇਟੇ ਸੀ, ਰਾਈਟ, ਤਿੰਨ ਬੇਟੀਆਂ ਸੀ। ਤੇ ਮੈਂ ਇਹ ਸੋਚਦੀ ਹਾਂ ਵੀ ਜਦੋਂ ਉਹਨਾਂ ਦੇ ਬੇਟੇ ਹੋਏ ਹੋਣਗੇ ਤਾਂ ਬੜਾ ਪ੍ਰਾਊਡ ਫੀਲ ਕਰ। ਉਹ ਸਾਰੇ ਹੋਣ ਦੇ ਬਾਵਜੂਦ ਵੀ ਉਹ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੀਗੇ, ਉਹ ਵੀ ਦਰਖਤ ਦੇ ਥੱਲੇ, ਰਾਈਟ। ਤੇ ਜਦੋਂ ਇੱਦਾਂ ਦੀਆਂ ਚੀਜ਼ਾਂ ਦੇਖਦੇ ਹਾਂ, ਫਿਰ ਮੇਰੇ ਨਾਲ ਜਦੋਂ ਵਾਹ ਪੈਂਦਾ। ਹੁਣ ਜਿਵੇਂ ਥੋੜ੍ਹੇ ਦਿਨ ਪਹਿਲਾਂ ਇੱਕ ਪਰਸਨ ਆਏ, ਉਹਨਾਂ ਦੀ ਉਮਰ ਪੈਂਹਠ ਸਾਲ ਸੀ, ਉਹ ਕਿਸੇ ਹੋਰ ਜਗ੍ਹਾ ਤੋਂ ਆਏ ਸੀ। ਉਹ ਲੜਕਾ ਅਡੋਪਟ ਕਰਨਾ ਚਾਹੁੰਦੇ ਸੀ ਪੈਂਹਠ ਸਾਲ ਦੀ ਉਮਰ 'ਚ। ਕਿਉਂ ਕਰਨਾ ਚਾਹੁੰਦੇ ਸੀ? ਐਕਚੁਅਲ ਦੇ ਵਿੱਚ ਉਹਨਾਂ ਦਾ ਆਪਣਾ ਬੇਟਾ ਸੀ, ਮੈਰਿਡ ਸੀ, ਵਿਆਹ ਹੋਏ ਨੂੰ ਹਲੇ ਚਾਰ ਛੇ ਮਹੀਨੇ ਸੀ, ਉਹਦੀ ਡੈਥ ਹੋ ਗਈ, ਰਾਈਟ। ਉਹਨਾਂ ਨੂੰ ਲੱਗਦਾ ਸਾਡਾ ਪਰਮਾਤਮਾ ਨੇ ਖੋਹ ਲਿਆ ਸੀ, ਕਿਸੇ ਨੂੰ ਹੋਰ ਅਡੋਪਟ। ਫਿਰ ਜਦੋਂ ਮੈਂ ਇਹਨਾਂ ਸਾਰੀਆਂ ਨੂੰ ਮਿਲਾਇਆ, ਮੈਂ ਕਿਹਾ ਭਾਈ ਜੀ ਇਹਨਾਂ ਦੀਆਂ ਤਾਂ ਹੈਗੇ ਆ ਬੇਟੇ, ਕਈ ਕੇਸ ਇੱਦਾਂ ਦੇ ਹੈਗੇ ਜਿਹਨਾਂ ਦੇ ਬੇਟੇ ਹੈਗੇ ਆ, ਜਿਹੜੇ ਸਾਨੂੰ ਪਤਾ ਲੱਗ ਚੁੱਕੇ ਆ, ਪਰ ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਮਾਰਦੇ, ਉਹ ਨਹੀਂ ਲਿਜਾਣਾ ਚਾਹੁੰਦੇ।
ਦਿਲ ਕਿਵੇਂ ਭਰ ਆਇਆ ਹਨਾ ਇਹ ਚੀਜ਼ਾਂ ਸੋਚ ਕੇ ਵੀ ਕਈ ਅ, ਮੰਨ ਲਓ ਪੁੱਤਾਂ ਨੂੰ ਲੋਕ ਤਰਸਦੇ ਨੇ ਕਿ ਲੋਕ ਕਹਿੰਦੇ ਦੀਆਂ ਦਾਤਾਂ ਬੜੀਆਂ ਮਿੱਠੀਆਂ ਹੁੰਦੀਆਂ ਨੇ, ਹਰ ਇੱਕ ਦੇ ਘਰ ਪੁੱਤਰ ਹੋਣੇ ਚਾਹੀਦੇ ਆ।
ਬਿਲਕੁਲ ਜੀ ਬਿਲਕੁਲ। ਲੋਕ ਕਹਿੰਦੇ ਜੱਗ ਦੇ ਵਿੱਚ ਸਾਂਝ ਰਹਿੰਦੀ ਹੈ।
ਹਾਂ, ਕਹਿੰਦੇ ਮੰਨ ਲਓ ਇੱਕ ਸਾਡਾ ਨਾਂ ਰਹਿੰਦਾ, ਪਰ ਜਿਹੜੀਆਂ ਮਾਵਾਂ ਤੁਹਾਡੇ ਕੋਲ ਬੈਠੀਆਂ, ਪੁੱਤਰ ਤਾਂ ਇਹਨਾਂ ਦੇ ਵੀ ਹੋਣਗੇ, ਰਿਸ਼ਤੇਦਾਰ ਤਾਂ ਇਹਨਾਂ ਦੇ ਵੀ ਹੋਣਗੇ, ਤੇ ਫਿਰ ਕੀ ਇਹ ਉਹੀ ਪੁੱਤ ਨੇ ਜਿਨ੍ਹਾਂ ਨੂੰ ਅਸੀਂ ਅਰਦਾਸਾਂ ਕਰ ਕਰ ਮੰਗਦੇ ਹਾਂ?
ਹਾਂਜੀ। ਬਿਲਕੁਲ ਬਿਲਕੁਲ। ਗਗਨ ਜੀ, ਮੈਨੂੰ ਇਹ ਗੱਲ ਅੱਜ ਤੱਕ ਕਦੇ ਸਮਝ ਨਹੀਂ ਆਈ, ਕਿਉਂਕਿ ਜਦੋਂ ਵੀ ਮੰਨ ਲਓ ਤੁਹਾਡੇ ਵਾਂਗੂ ਕੋਈ ਵੀ ਮੀਡੀਆ ਪਰਸਨ ਆਉਂਦੇ ਆ, ਉਹ ਸਟੋਰੀ ਮੀਡੀਆ 'ਚ ਜਾਂਦੀ ਹੈ, ਉਹਨਾਂ ਦੇ ਆਂਢੀ ਗੁਆਂਢੀ, ਉਹਨਾਂ ਦੇ ਰਿਸ਼ਤੇਦਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਇਨਫੋਰਮ ਕਰਦੇ ਆ, ਫਿਰ ਉਹ ਸਾਨੂੰ ਫੋਨ ਜ਼ਰੂਰ ਕਰ ਲੈਂਦੇ ਆ, ਪਰ ਨਾਲ ਉਹ ਆਪਣੇ ਵੱਲੋਂ ਸਫਾਈ ਦਿੰਦੇ ਆ ਵੀ ਅਸੀਂ ਇਹਨਾਂ ਨੂੰ ਤਾਂ ਨਹੀਂ ਰੱਖਿਆ ਕਿਉਂਕਿ ਉਹ ਐਕਚੁਅਲ ਦੇ ਵਿੱਚ ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਜੀ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਪਰ ਇਹ ਕਰਾਉਣਾ ਨਹੀਂ ਚਾਹੁੰਦੇ, ਰਾਈਟ? ਤੇ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਵੀ ਬਹੁਤ ਵਾਰੀ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਗੁੱਸੇ ਹੁੰਦੇ ਹੋਣਗੇ, ਫਿਰ ਤੁਸੀਂ ਆਪਣੇ ਬੱਚਿਆਂ ਨੂੰ ਘਰੋਂ ਕੱਢ ਦਿੰਦੇ ਹੋ, ਠੀਕ ਹੈ? ਜੇ ਮਾਂ ਨੇ ਕਦੇ ਗੁੱਸਾ ਜਤਾ ਦਿੱਤਾ ਤੇ ਫਿਰ ਉਹਦੇ ਨਾਲ ਏਡੀ ਕੀ ਨਾਰਾਜ਼ਗੀ, ਮੈਨੂੰ ਮਨਾਉਣ ਦੀ ਲੋੜ ਹੀ ਨਹੀਂ ਹੈ। ਮਤਲਬ ਇਹ ਗੱਲ ਤਾਂ ਉੱਥੇ ਇਨਸਾਨ ਦੀ ਢੀਠਤਾ ਦੀ ਆ ਜਾਂਦੀ ਨਾ, ਜਦੋਂ ਬਹਾਨੇ ਮਾਰਨੇ ਹੋਣ ਤੇ ਫਿਰ ਉਹ ਕਹਿੰਦੇ ਹੁੰਦੇ ਮਰੇ ਮੁੱਕਰੇ ਦਾ ਤਾਂ ਕੋਈ ਗਵਾਹ ਹੀ ਨਹੀਂ ਹੁੰਦਾ।
ਲਾਸਟ ਦੇ ਵਿੱਚ ਤਾਂ ਇਹੀ ਪੁੱਛਣਾ ਚਾਹੂੰਗਾ ਵੀ ਮੈਂ ਫਿਰ ਇੱਕ ਵਾਰ ਤੁਹਾਨੂੰ ਮੰਨ ਲਓ ਸਲਾਮ ਕਰਦਾ ਤੁਹਾਡੇ ਜਜ਼ਬੇ ਨੂੰ ਵੀ ਤੁਸੀਂ ਬਹੁਤ ਇੱਕ ਨੇਕ ਉਪਰਾਲਾ ਕਰ ਰਹੇ ਹੋ, ਤੇ ਰੱਬ ਕਰੇ ਵੀ ਤੁਹਾਡੇ ਵਰਗੇ ਇਨਸਾਨ ਆ ਜਿਹੜੇ ਇਸ ਦੁਨੀਆ ਤੇ ਹੋਰ ਆਉਣ, ਹੋਰ ਲੋਕਾਂ ਦੇ ਭਾਵਨਾ ਜਾਗੇ।
ਨਹੀਂ ਸਾਰੇ
ਤੇ ਮੈਡਮ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੂੰਗਾ, ਜਿਹੜੇ ਲੋਕ ਆਪਾਂ ਨੂੰ ਦੇਖ ਰਹੇ ਇਸ ਟਾਈਮ, ਕੀ ਸੁਨੇਹਾ ਜਾਂਦਾ ਉਹਨਾਂ ਲੋਕਾਂ ਨੂੰ?
ਮੇਰੇ ਖਿਆਲ ਦੇ ਵਿੱਚ ਗਗਨ ਜੀ, ਮੈਨੂੰ ਕੋਈ ਸੁਨੇਹਾ ਦੇਣ ਦੀ ਲੋੜ ਨਹੀਂ ਹੈਗੀ। ਹਮੇਸ਼ਾ ਅਸੀਂ ਸਾਰੇ ਗ੍ਰੰਥੀ ਇਹ ਕਹਿੰਦੇ ਜੋ ਅਸੀਂ ਬੀਜਾਂਗੇ ਉਹੀ ਵੱਢਾਂਗੇ। ਜਿਹੜੇ ਧੀਆਂ ਪੁੱਤਾਂ ਜੇ ਕਰ ਰਹੇ ਹੋ, ਇਹ ਮਾਵਾਂ ਨੂੰ ਤਾਂ ਸ਼ਾਇਦ ਮੈਂ ਮਿਲ ਗਈ ਜਾਂ ਇਹ ਆਸ਼ਰਮ ਮਿਲ ਗਿਆ ਜਾਂ ਕੋਈ ਹੋਰ ਮਿਲ ਜਾਏਗਾ, ਕੋਈ ਵੀ ਇਹਨਾਂ ਦੇ ਕਰਮਾਂ ਦੇ ਵਿੱਚ ਤਾਂ ਉਹ ਚੀਜ਼ ਲਿਖੀ ਹੋਈ ਸੀ, ਤਾਂ ਹੋ ਸਕਦਾ ਸਾਡੇ ਕਰਮ ਇੱਦਾਂ ਦੇ ਹੋਣ ਵੀ ਸਾਨੂੰ ਇੱਦਾਂ ਦੀ ਕੋਈ ਜਗ੍ਹਾ ਹੀ ਨਾ ਨਸੀਬ ਹੋਵੇ, ਰਾਈਟ? ਜਿਹੋ ਜਿਹਾ ਬੀਜਣਾ ਉਹੋ ਜਿਹਾ ਵੱਢਣਾ। ਆਪਣੇ ਕੱਲ੍ਹ ਦੀ ਵੀ ਕੋਈ ਉਮੀਦ ਜ਼ਿਆਦਾ ਵਧੀਆ ਰੱਖਿਓ ਨਾ ਜੇ ਤੁਸੀਂ ਅੱਜ ਤੁਹਾਡਾ ਇੱਦਾਂ ਦਾ ਵਰਤਾਓ ਕਰ ਰਹੇ ਹੋ।
ਸੋ ਅੱਜ ਮੈਂ ਮਾਵਾਂ ਦੇ ਆਸ਼ਰਮ ਦੇ ਵਿੱਚ ਮੌਜੂਦ ਹਾਂ ਤੇ ਮੈਡਮ ਰਣਧੀਰ ਕੌਰ ਸਿੱਧੂ ਮੇਰੇ ਨਾਲ ਖੜੇ ਨੇ, ਜਿਨ੍ਹਾਂ ਨੇ ਆਸ਼ਰਮ ਜਿਹੜੇ ਚਲਾ ਰਹੇ ਨੇ ਮਾਵਾਂ ਦਾ ਆਸ਼ਰਮ। ਬਹੁਤ ਨੇਕ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਕਿ ਸਾਂਭਣ ਦੀ ਅੱਜ ਕੱਲ੍ਹ ਮਾਵਾਂ ਨੂੰ ਬੜੀ ਲੋੜ ਆ ਤੇ ਇਹਨਾਂ ਵੱਲੋਂ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸੋ ਜੇਕਰ ਤੁਹਾਡੀ ਨਜ਼ਰ ਦੇ ਵਿੱਚ ਵੀ ਕੋਈ ਇੱਦਾਂ ਦਾ ਕੇਸ ਹੈਗਾ ਜਿਹਨੂੰ ਤੁਸੀਂ ਦੇਖ ਸਕਦੇ ਹੋ ਵੀ ਆਸਰੇ ਦੀ ਲੋੜ ਹੈ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ ਤੇ ਤੁਸੀਂ ਇਹਨਾਂ ਦੀ ਯੋਗਦਾਨ ਵੀ ਆਪਣਾ ਪਾ ਸਕਦੇ ਹੋ, ਇਹਨਾਂ ਦੀ ਜੋ ਅ, ਸੇਵਾ ਇਹ ਕਰ ਰਹੇ।